ਜੀ ਬੱਚੇ।
ਤੂੰ ਹੀ ਤਾਂ ਇੱਧਰ ਹੋ, ਤੂੰ ਹੀ ਤਾਂ ਇੱਧਰ ਹੋ।
ਬਾਬਾ ਸੁਣ ਰਹੀ ਆ ਰਹੀ ਹੈ। ਚਲੋ ਜੀ, ਪਤੰਗ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਇਹ ਬੱਚੇ ਪਤੰਗ ਚੜਾ ਰਹੇ ਨੇ, ਇਹਨਾਂ ਨੂੰ ਮਾਂ-ਬਾਪ ਦਾ ਰੋਕਣਾ ਹੱਕ ਬਣਦਾ, ਫਰਜ਼ ਬਣਦਾ ਜੀ, ਕਿਉਂਕਿ ਜਿਹੜੀਆਂ ਡੋਰਾਂ ਕੱਟ ਕੇ ਕੱਟ ਜਾਂਦੀਆਂ ਨੇ, ਪਤੰਗ ਕੱਟ ਜਾਂਦੇ ਨੇ, ਉਹ ਡੋਰਾਂ ਦੇ ਵਿੱਚ ਪਤਾ ਪੰਛੀ ਫਸ ਜਾਂਦੇ ਨੇ, ਭੁੱਖੇ ਪਿਆਸੇ ਮਰਦੇ ਨੇ।
ਹੂੰ।
ਅਤੇ ਬੱਚਾ ਵੀ ਇੱਕ ਦੋ ਦੋ ਤਿੰਨ ਦਿਨ ਹੋਏ ਨੇ, ਆਪਣੇ ਭਵਾਨੀਗੜ੍ਹ ਦਾ ਬੱਚਾ ਵੀ ਇੱਕ ਗਿਰਿਆ ਕੋਠੇ ਤੋਂ, ਪਰ ਪਰਮਾਤਮਾ ਨੇ ਉਹ ਰੱਖ ਲਿਆ, ਬਹੁਤ ਸੋ ਮਾਲਕ ਦਾ ਸ਼ੁਕਰ ਹੈ। ਅਤੇ ਇਸ ਤਰ੍ਹਾਂ ਆਪਣੇ ਆਪਣੇ ਬੱਚਿਆਂ ਨੂੰ ਸਮਝਾਇਆ ਕਰੋ, ਕੋਈ ਹੋਰ ਖੇਡਾਂ 'ਤੇ ਲਾਇਆ ਕਰੋ, ਅਤੇ ਇਹ ਚੀਜ਼ਾਂ ਖਤਰਨਾਕ ਨੇ, ਗੱਡੀਆਂ ਵਾਲਿਆਂ ਦਾ ਵੀ ਖਤਰਾ ਹੈ।
ਚਾਈਨਾ ਡੋਰ ਖਤਰਨਾਕ ਆ ਇਹ, ਚਾਈਨਾ ਡੋਰ ਪਲਾਸਟਿਕ ਦੀ ਹੈ ਨਾ।
ਚਾਈਨਾ ਡੋਰ ਤੋਂ ਤਾਂ ਬਹੁਤ ਹੀ ਦੂਰ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਡੋਰ ਪੰਛੀ ਵੀ ਮਰ ਰਹੇ ਨੇ ਬਹੁਤ ਜੀ।
ਹਾਂ, ਦੱਸਤਾ
ਹੂੰ।
ਦੱਸਤਾ ਆਪਾਂ ਨੇ।
ਹਾਂ, ਪਤੰਗ ਚੜਾਉਣਾ ਚਾਰ ਦੀਵਾਰੀ 'ਚ ਚੜਾਓ, ਕੱਚੀ ਡੋਰ ਨਾਲ ਚੜਾਓ। ਹੂੰ।
ਜਿਹੜੇ ਪਤੰਗ ਕਿਸੇ ਨੇ ਚੜਾਉਣੇ ਨੇ, ਡੋਰ ਕੱਚੀ ਹੋਣੀ ਚਾਹੀਦੀ ਹੈ ਅਤੇ ਚਾਰ ਦੀਵਾਰੀ ਹੋਵੇ, ਕੋਈ ਖਤਰਾ ਨਾ ਹੋਵੇ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।